ਵੱਖਰੀ ਵੱਖਰੀ teams under the supervision of S P D Pawanjit ji, ਇਹਨਾਂ ਦੇ ਅੰਡਰ ਬਣਾਈ ਗਈ ਸੀਗੀ ਤੇ ਇਹਨਾਂ ਨੇ ਫਿਰ ਤਫਤੀਸ਼ ਸ਼ੁਰੂ ਕੀਤੀ ਤੇ ਅ, ਇੱਕ ਬਹੁਤ ਲੰਬੀ ਸੀਸੀਟੀਵੀ ਟ੍ਰੇਲ ਨੂੰ ਫੋਲੋ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਇੱਕ ਪ੍ਰਵਾਸੀ ਮਜ਼ਦੂਰ ਆਪਣੇ ਕੰਮ ਤੋਂ ਆ ਰਿਹਾ ਸੀਗਾ ਤੇ ਅ, ਦਿਆਲਪੁਰਾ ਕੋਲ ਅ, ਜੋ ਅ, ਸਮਰਾਲਾ ਚੰਡੀਗੜ੍ਹ ਹਾਈਵੇ ਦਾ ਇੱਕ ਸਰਵਿਸ ਰੋਡ ਹੈ, ਉੱਥੇ ਅ, ਦੋ ਅਣਪਛਾਤੇ ਵਿਅਕਤੀਆਂ ਨੇ ਉਹਦੇ ਉੱਪਰ ਫਾਇਰਿੰਗ ਕੀਤੀ ਤੇ ਉਹਦੀ ਬਾਈਕ ਖੋਹ ਲਈ ਸੀਗੀ। ਤੇ ਉਸ ਤੋਂ ਬਾਅਦ immediately S P D, D S P D, D S P Samrala ਤੇ ਉਹਨਾਂ ਦੀ ਇੰਸਪੈਕਟਰਸ ਮੌਕੇ ਤੇ ਪਹੁੰਚੇ ਤੇ ਅ, ਉਹਨਾਂ ਦੀ ਵੱਖਰੀ ਵੱਖਰੀ teams under the supervision of S P D Pawanjit ji, ਇਹਨਾਂ ਦੇ ਅੰਡਰ ਬਣਾਈ ਗਈ ਸੀਗੀ ਤੇ ਇਹਨਾਂ ਨੇ ਫਿਰ ਤਫਤੀਸ਼ ਸ਼ੁਰੂ ਕੀਤੀ ਤੇ ਅ, ਇੱਕ ਬਹੁਤ ਲੰਬੀ ਸੀਸੀਟੀਵੀ ਟ੍ਰੇਲ ਨੂੰ ਫੋਲੋ ਕਰਦੇ ਹੋਏ ਸਾਡੀ ਟੀਮ ਨੇ ਫਾਈਨਲੀ ਬੀਤੀ ਰਾਤ ਸਕਸੈਸ ਹਾਸਿਲ ਕੀਤਾ ਹੈ। ਦੋਨੋਂ ਕੇ ਦੋਨੋਂ ਅਕਿਊਜ਼ਡ ਨੂੰ ਹਿਰਾਸਤ ਦੇ ਵਿੱਚ ਲਿੱਤਾ ਗਿਆ ਤੇ ਅ, ਅ, ਤਕਰੀਬਨ I think ਉਹਦਾ ਕਿਲੋਮੀਟਰ ਵਾਈਜ਼ ਦੇਖਿਆ ਜਾਏ ਤਾਂ ਡੇਢ ਸੌ ਕਿਲੋਮੀਟਰ ਤੋਂ ਵਾਧੂ ਹੀ ਟ੍ਰੇਲ ਹੋ ਗਈ ਹੋਗੀ, ਜਿਵੇਂ ਦੀ ਇਹਨਾਂ ਨੇ ਪੂਰਾ ਰੂਟ ਕਵਰ ਕੀਤਾ। ਤੇ ਅ, ਜੋ ਅਕਿਊਜ਼ਡ ਹੈ, ਅ, ਪਹਿਲਾ ਅਕਿਊਜ਼ਡ ਇੱਕ ਅ, ਅ, ਗੁਰ ਅ, ਗੁਰਕਰਨਵੀਰ ਗੁਰਕਰਨਵੀਰ ਨਾਂ ਦਾ ਇੱਕ ਪਰਸਨ ਹੈ, ਅ, ਨਿਹੰਗ ਸਿੱਖ ਹੈਗਾ ਤੇ ਉਹਦੀ ਉਮਰ ਅ, ਤਕਰੀਬਨ ਵੀਹ ਇੱਕੀ ਸਾਲ ਹੈ ਤੇ ਉਹ ਅ, ਇੱਕ ਅ, ਅਮ, ਮ- ਪਿੰਡ ਹੈਗਾ ਅਰਨੌਲੀ ਅਰਨੌਲੀ ਮੋਰਿੰਡਾ, ਉੱਥੇ ਅ, ਤੋਂ ਅ, ਉਹਨੂੰ ਅਰੈਸਟ ਕੀਤਾ ਗਿਆ। ਤੇ ਉਦੋਂ ਬਾਅਦ ਉਹਦੇ ਦੂਜੇ ਸਾਥੀ ਦੀ ਵੀ ਸ਼ਨਾਖਤ ਹੋਈ ਤੇ ਦੂਜੇ ਸਾਥੀ ਦਾ ਨਾਮ ਸਤਨਾਮ ਸਿੰਘ ਹੈ, ਉਹ ਵੀ ਇੱਕ ਨਿਹੰਗ ਸਿੱਖ ਹੈਗਾ। ਉਹਦੀ ਵੀ ਉਮਰ ਤਕਰੀਬਨ ਵੀਹ ਇੱਕੀ ਸਾਲ ਹੈਗੀ ਤੇ ਉਹਨੂੰ ਅ, ਸੋਹਾਣਾ ਸਾਹਿਬ ਦੇ ਬੈਕ ਸਾਈਡ ਉਹ ਉੱਥੇ ਕਿਰਾਏ ਤੇ ਰਹਿੰਦਾ ਸੀਗਾ, ਉੱਥੋਂ ਉਹਨੂੰ ਅਰੈਸਟ ਕੀਤਾ ਗਿਆ। ਉਦੋਂ ਬਾਅਦ ਜਦੋਂ ਉਹਨਾਂ ਦੀ ਪੁੱਛਗਿੱਛ ਅ, ਰਾਤ ਹੀ ਅ, ਜਦੋਂ ਇੱਥੇ ਲਾ ਕੇ ਪੁੱਛਗਿੱਛ ਕੀਤੀ ਗਈ ਤੇ ਉਹਨਾਂ ਨੇ ਆਪਣਾ ਅ, ਜੋ ਵਾਰਦਾਤ ਦੇ ਦੌਰਾਨ ਜੋ ਵੈਪਨ ਯੂਜ਼ ਕੀਤਾ, ਉਹਦੇ ਬਾਰੇ ਦੱਸਿਆ ਤੇ ਜਿੱਥੇ ਉਹਨਾਂ ਨੇ ਆਪਣਾ ਉਹ ਵੈਪਨ ਲੁਕੋਇਆ ਸੀਗਾ, ਉੱਥੇ ਪੁਲਿਸ ਨੂੰ ਰਿਕਵਰੀ ਕਰਾਉਣ ਦੇ ਲਈ ਲੈ ਕੇ ਗਏ।
ਰਿਕਵਰੀ ਕਰਾਉਣ ਤੋਂ ਬਾਅਦ ਅ, ਜਦੋਂ ਵਾਪਸ ਪੁਲਿਸ ਇਹ ਸਤਨਾਮ ਸਿੰਘ ਨੂੰ ਵਾਪਸ ਅ, ਗੱਡੀ 'ਚ ਬਿਠਾ ਰਹੀ ਸੀਗੀ, ਤਾਂ ਉਹਨੇ ਭੱਜਣ ਦੀ ਨੀਅਤ ਨਾਲ ਐਸਐਚਓ ਸਮਰਾਲਾ ਨੂੰ ਧੱਕਾ ਮਾਰਿਆ ਤੇ ਉਹਨਾਂ ਦੀ ਜੋ ਸਰਵਿਸ ਵੈਪਨ ਹੈ, ਉਹਨੂੰ ਖੋਹ ਕੇ ਅ, ਭੱਜਣ ਦੀ ਕੋਸ਼ਿਸ਼ ਕੀਤੀ। ਤਾਂ ਉੱਥੇ ਜੋ ਸਕਫਲ ਹੋਈ, ਆਪਸ 'ਚ ਜੋ ਮੁੱਠਭੇੜ ਹੋਈ, ਉਹਦੇ ਅੰਡਰ ਫਿਰ ਅ, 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 ਜੋ ਸਰਵਿਸ ਵੈਪਨ ਹੈ ਐਸਐਚਓ ਸਮਰਾਲਾ, ਉਹਦੇ ਨਾਲੋਂ ਫਿਰ ਅ, ਇੱਕ ਗਨ ਸ਼ਾਟ ਹੋਇਆ, ਜੋ ਕਿ ਅ, ਜੋ ਅਕਿਊਜ਼ਡ ਸਤਨਾਮ ਸਿੰਘ ਹੈ, ਉਹਦੇ ਪੈਰ 'ਚ ਲੱਗਿਆ ਤੇ ਉਹਨੂੰ ਫਿਰ ਇਮੀਡੀਏਟਲੀ ਅਸੀਂ ਹਸਪੀਟਲ 'ਚ ਦਾਖਲ ਕਰਾਇਆ ਤੇ ਉਹ ਅੰਡਰ ਟਰੀਟਮੈਂਟ ਹੈਗਾ। ਤੇ ਸਾਡੀ ਜੋ ਹੁਣ ਤੱਕ ਕੀ ਪੁੱਛਗਿੱਛ ਤੇ ਇਨਵੈਸਟੀਗੇਸ਼ਨ ਨਾਲ ਪਤਾ ਲੱਗਿਆ ਕਿ ਸਤਨਾਮ ਸਿੰਘ ਜੋ ਹੈ, ਇਹ ਪਿੱਛੇ ਅ, ਮਜੀਠਾ ਦਾ ਰਹਿਣ ਵਾਲਾ ਹੈਗਾ ਤੇ ਇਹਦੇ ਉੱਪਰ ਇੱਕ ਔਰ ਐਫ ਆਈ ਆਰ ਹੈਗੀ, ਜੋ ਇੱਕ ਹਾਊਸ ਟ੍ਰੈਸਪਾਸ ਦੀ ਚਾਰ ਸੌ ਬਵੰਜਾ ਜਿਹਨੂੰ ਅਸੀਂ ਸੈਕਸ਼ਨ ਕਹਿੰਦੇ, ਉਹਦੀ ਇੱਕ ਐਫ ਆਈ ਆਰ ਹੈਗੀ। ਤੇ ਉਮਰ ਬਹੁਤ ਛੋਟੀ ਹੈ, ਬਟ ਕ੍ਰਿਮੀਨਲ ਮਾਈਂਡਡ ਦੋਨੋਂ ਪਰਸਨ ਹੈ ਤੇ ਇਹਨਾਂ ਦੀ ਹੋਰ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਹੋਰ ਅਗਰ ਕੁਝ ਪੁੱਛਗਿੱਛ ਦੇ ਵਿੱਚ ਇਹ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਆਉਂਦਾ ਹੈ, ਤਾਂ ਪ੍ਰੈਸ ਦੇ ਨਾਲ ਅਸੀਂ ਜ਼ਰੂਰ ਸਾਂਝਾ ਕਰਾਂਗੇ। ਤੁਹਾਨੂੰ ਮੈਂ ਇੱਕ ਔਰ ਅ, ਇਹਦੇ ਨਾਲ ਦੱਸਣਾ ਚਾਹੁੰਦੀ ਹਾਂ ਕਿ ਸਾਡੀ ਟੀਮ ਨੇ ਬਹੁਤ ਹੀ ਮਿਹਨਤ ਨਾਲ ਇਸ ਚੀ- ਇਸ ਕੇਸ ਨੂੰ, ਜੋ ਕਿ ਇੱਕ ਅ, ਬਿਲਕੁਲ ਹੀ ਅਨਆਇਡੈਂਟੀਫਾਈਡ ਪਰਸਨ ਸੀਗੇ, ਕੋਈ ਅ, ਅ, ਕੋਈ ਇਨੀਸ਼ੀਅਲ ਲੀਡ ਨਹੀਂ ਸੀਗੀ, ਅ, ਬਹੁਤ ਜ਼ਿਆਦਾ ਕੁਝ ਵਿਟਨੈਸ ਵੱਲੋਂ ਵੀ, ਵਿਕਟਿਮ ਵੱਲੋਂ ਵੀ ਕੁਝ ਬਹੁਤ ਹੈਲਪਫੁਲ ਲੀਡ ਨਹੀਂ ਮਿਲੀ ਸੀਗੀ, ਤੋਂ ਵੀ ਸਾਡੀ ਟੀਮ ਨੇ ਬਹੁਤ ਮਿਹਨਤ ਦੇ ਨਾਲ ਇਹਨੂੰ ਟਰੇਸ ਕੀਤਾ ਹੈਗਾ। ਅ, ਚਾਰ ਜ਼ਿਲ੍ਹਿਆਂ ਦੇ ਵਿੱਚ ਸਾਡੀ ਟੀਮ ਅ, ਅ, ਦਿਨ ਰਾਤ ਇੱਕ ਕਰਕੇ ਅ, ਸਾਰੇ ਕੇ ਸਾਰੇ ਸੀਸੀਟੀਵੀ ਟ੍ਰੇਲ ਨੂੰ ਸਟੈਬਲਿਸ਼ ਕਰਕੇ ਪਹੁੰਚੀ, ਜਿਹਦੇ ਵਿੱਚ ਅ, ਸਮਰਾਲਾ ਦੇ ਨਾਲ ਨਾਲ ਮੋਰਿੰਡਾ, ਖਮਾਣੋ, ਅ, ਚਮਕੌਰ ਸਾਹਿਬ ਤੇ ਫਾਈਨਲੀ ਮੋਹਾਲੀ ਤੱਕ ਸਾਡੀ ਟੀਮ ਪਹੁੰਚ ਕੇ ਇਨ ਦੋਨੋਂ ਪਰਸਨ ਨੂੰ ਅਰੈਸਟ ਕੀਤਾ ਹੈਗਾ। ਤੇ ਆਹ ਵੱਡੀ ਕਾਮਯਾਬੀ ਵੀ ਹੈਗੀ ਪੁਲਿਸ ਦੀ। ਤੇ ਇਹਦੇ ਨਾਲ ਇੱਕ ਜੋ ਅ, ਇੱਕ ਖੋਹ ਹੋਈ ਸੀਗੀ ਵੈਪਨ ਦੇ ਨਾਲ, ਉਸ ਚੀਜ਼ ਦਾ ਵੀ ਅ, ਅ, ਇੱਕ ਰਿਕਵਰੀ ਵੀ ਹੋਈ ਹੈ। ਅ, ਜੋ ਸਨੈਚਡ ਵਹੀਕਲ ਸੀਗਾ, ਉਹਦੀ ਵੀ ਰਿਕਵਰੀ ਹੋਈ ਹੈ। ਤੇ ਨਾਲ ਨਾਲ ਟ੍ਰੇਸਿੰਗ ਦੇ ਨਾਲ ਪਬਲਿਕ ਦੇ ਅੰਦਰ ਵੀ ਇੱਕ ਕੌਨਫੀਡੈਂਸ ਬਿਲਡਿੰਗ ਹੁੰਦੀ ਹੈਗੀ ਕਿ ਅਗਰ ਕ੍ਰਾਈਮ ਹੁੰਦਾ ਹੈਗਾ, ਪੁਲਿਸ ਪੂਰੀ ਮੁਸਤੈਦ ਇੱਕ ਤੋਂ ਅ, ਕਿਸੇ ਵੀ ਕ੍ਰਾਈਮ ਨੂੰ ਪ੍ਰੀਵੈਂਟ ਕਰਨ ਦੇ ਲਈ, ਬਟ ਅਗਰ ਕੋਈ ਕ੍ਰਾਈਮ ਹੋ ਜਾਂਦਾ ਹੈ ਤਾਂ ਉਹਨੂੰ ਡਿਟੈਕਟ ਕਰਨ ਅ, ਦੇ ਲਈ ਵੀ ਖ- ਖੰਨਾ ਦੀ ਪੁਲਿਸ ਪੂਰੀ ਮੁਸਤੈਦ ਹੈਗੀ ਤੇ ਪੂਰੀ ਕਾਮਯਾਬੀ ਨਾਲ ਕੰਮ ਕਰਦੀ ਹੈ।
ਮੈਡਮ, ਕਿੰਨੀਆਂ ਕੁ ਵਾਰਦਾਤਾਂ ਨੂੰ ਹੁਣ ਤੱਕ ਅੰਜਾਮ ਦੇ ਚੁੱਕੇ ਨੇ?
ਆ ਇਹਨਾਂ ਦੇ ਹੁਣ ਤੱਕ ਜੋ ਸਾਡੀ ਤਫਤੀਸ਼ ਹੈ, ਉਹਦੇ ਹਿਸਾਬ ਨਾਲ ਅ, ਇਨ- ਅ, ਜੋ ਸਤਨਾਮ ਸਿੰਘ ਹੈਗਾ, ਨਿਹੰਗ ਸਿੰਘ ਜੋ ਹੈ, ਇਹਦੇ ਉੱਪਰ ਇੱਕ ਐਫ ਆਈ ਆਰ ਹੈਗੀ। ਤੇ ਇਹਦੇ ਨਾਲ ਨਾਲ ਜੋ ਪੁੱਛਗਿੱਛ ਦੇ ਵਿੱਚ ਆਇਆ ਹੈਗਾ, ਜੋ ਇਹ ਵੈਪਨ ਜੋ ਇਹਨਾਂ ਨੇ ਯੂਜ਼ ਕੀਤਾ ਹੈ, ਆਪ ਵੀ ਕਿਸੇ ਅ, ਅ, ਨਿਹੰਗ ਸਿੱਖ ਤੋਂ ਇਹਨਾਂ ਨੇ ਖੋਹ ਕੀਤਾ ਹੈ, ਬਟ ਉਹਦੀ ਅ, ਪੁਲਿਸ ਕੋਲੋਂ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਗਈ ਉਹ ਨਿਹੰਗ ਸਿੱਖ ਵੱਲੋਂ। ਹੋਇਆ ਵੀ ਅ, ਅ, ਚਮਕੌਰ ਸਾਹਿਬ ਦੇ ਏਰੀਆ ਦੇ ਵਿੱਚ ਸੀਗਾ ਤੇ ਅ, ਕਿਉਂਕਿ ਵੈਪਨ ਇਲੀਗਲ ਸੀਗਾ ਤੇ ਉਹ ਵੀ ਪੁਲਿਸ ਅ, ਦੇ ਕੋਲ ਕੋਈ ਰਿਪੋਰਟਿੰਗ ਉਸ ਚੀਜ਼ ਦੀ ਵੀ ਹੋਈ ਨਹੀਂ ਸੀਗੀ।
ਇਹ ਕੋਈ ਗੈਂਗ ਹੈ ਜਾਂ ਦੋਨੇ ਹੀ ਨੇ?
ਹਜੇ ਤੱਕ ਤਾਂ ਦੋਨੋਂ ਹੀ ਹੈ ਕ੍ਰਾਈਮ ਉਹਦਾ ਕ੍ਰਿਮੀਨਲ ਮਾਈਂਡਡ ਹੈ।
ਅੱਛਾ, ਕੋਈ ਇਹਨਾਂ ਦਾ ਗਰੁੱਪ ਹੈ ਕੋਈ ਅ, ਅ, ਤੁਸੀਂ ਕੇਸ?
ਹਜੇ ਤੱਕ ਇੱਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ, ਬਟ ਕ੍ਰਿਮੀਨਲ ਮਾਈਂਡਡ ਸੇ ਹੈ ਦੋਨੋਂ ਮੁੰਡੇ।
ਇਹ ਦੋ- ਦੋਨੋਂ ਅਸਲੀ ਨਿਹੰਗ ਨੇ ਕਿ ਨਕਲੀ ਨੇ?
ਮੈਮ, ਇਹ ਨਿਹੰਗ ਸਿੰਘ ਬਾਨੇ ਬਾਨੇ ਨਿਹੰਗ ਸਿੰਘ ਬਾਨੇ ਚ ਹੀ ਰਹਿੰਦੇ ਸੀ ਇਹ?
ਅ, ਉਸ ਦਿਨ ਨਹੀਂ ਸੀਗੇ, ਬਟ ਉੱਦਾਂ ਇਹਨਾਂ ਨੇ ਅ, ਜਿੰਨਾ ਮਤਲਬ ਇਹ ਪੁੱਛਗਿੱਛ ਤੋਂ ਪਤਾ ਲੱਗਿਆ, ਅ, ਪਹਿਰਾਵੇ ਤੋਂ ਪਤਾ ਲੱਗਿਆ ਹੈਗਾ, ਅੰਮ੍ਰਿਤ ਛਕਿਆ ਹੋਇਆ ਹੈਗਾ।
ਮੈਡਮ, ਕਿੰਨੀ ਕੁ ਉਮਰ ਹੈ ਇਹਨਾਂ ਦੀ ਜੀ?
ਵੀਹ ਇੱਕੀ ਅ, ਸਾਲ ਉਮਰ ਹੈ ਇਹਨਾਂ ਦੋਨੋਂ।
ਮੈਡਮ ਜੀ, ਕੋਈ ਨਸ਼ਾ ਵਗੈਰਾ ਵੀ ਕਰਦੇ?
ਇਹ ਗੋਲੀ ਮਾਰੀ ਗਈ ਹੈ ਜਾਂ ਅ- ਅਚਾਨਕ ਚੱਲੀ ਹੈ ਇਹ?
ਨਹੀਂ, ਉਹ ਗੋਲੀ ਮਾਰ ਕੇ ਹੀ ਸਨੈਚਿੰਗ ਕੀਤੀ ਤਾਂ it's it was an armed robbery.
ਉਹ ਦੇਖਿਆ ਨਾ ਵੀ ਉਹ ਅਚਾਨਕ ਗੋਲੀ ਚੱਲ ਗਈ ਇਹ।
ਨਹੀਂ, ਉਹ ਅ, ਇਹ ਤਾਂ ਪੁਲਿਸ ਦੀ ਮੁੱਠਭੇੜ ਅ, ਦੇ ਵਿੱਚ ਉਹ ਤਾਂ ਇਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਸਾਡੇ ਐਸਐਚਓ ਨੂੰ ਧੱਕਾ ਮਾਰਿਆ ਤੇ ਉਹਦਾ ਜੋ ਸਰਵਿਸ ਵੈਪਨ ਹੈ ਉਹਨੂੰ ਖੋਹ ਕਰਨ ਦੀ ਕੋਸ਼ਿਸ਼ ਕੀਤੀ ਤੇ ਜਦੋਂ ਐਸਐਚਓ ਨੇ ਆਪਣਾ ਵੈਪਨ ਬਚਾ ਕੇ ਇਹਨੂੰ ਪਕੜਨ ਦੀ ਕੋਸ਼ਿਸ਼ ਕੀਤੀ, ਉਹ ਮੁੱਠਭੇੜ ਦੇ ਵਿੱਚ ਫਿਰ ਇਹਦੇ ਅ, ਲੱਤਾਂ 'ਚ ਗੋਲੀ ਲੱਗੀ। ਤਾਂ ਕਿੱਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ, ਅ, ਨਾ ਹੀ ਕੋਈ ਅ, ਕੋਈ ਕ੍ਰਾਈਮ ਇਦਾਂ ਦਾ ਰਿਪੋਰਟ ਹੋਏ ਜਿੱਥੇ ਅਮ, ਅ, ਜੋ ਦੋਨੋਂ ਪਰਸਨ ਇਹਨਾਂ ਦੀ ਸ਼ਮੂਲੀਅਤ ਹੋਏ।
ਮੈਡਮ।
ਬਟ ਅਗਰ ਕੁਝ ਹੋਰ ਵੀ ਆਂਦਾ ਹੈਗਾ, ਅਗਰ ਏਰੀਆ ਦੇ ਵਿੱਚ ਵੀ, ਆਸ-ਪਾਸ ਦੇ ਡਿਸਟ੍ਰਿਕਟ ਦੇ ਵਿੱਚ ਵੀ ਇਹਨਾਂ ਨੇ ਕੋਈ ਕ੍ਰਾਈਮ ਕੀਤਾ ਹੋਏਗਾ, ਤਾਂ ਅਸੀਂ ਉਸ ਚੀਜ਼ ਦਾ ਵੀ ਅ, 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 ਉਹ ਕਰਕੇ ਮਤਲਬ ਮੀਡੀਆ ਦੇ ਨਾਲ ਵੀ ਸ਼ੇਅਰ ਕਰਾਂਗੇ ਔਰ ਕੰਸਰਨਡ ਪੁਲਿਸ ਸਟੇਸ਼ਨਸ ਔਰ ਕੰਸਰਨਡ ਜ਼ਿਲ੍ਹਿਆਂ ਦੇ ਨਾਲ ਵੀ ਸ਼ੇਅਰ ਕਰਾਂਗੇ।
ਮੈਡਮ ਜੀ।